ਹਾਂਜੀ ਕਿਸਾਨ ਭਰਾਵੋ, ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ ਝੋਨੇ ਦੇ ਵਿੱਚ ਜਿਹੜਾ ਤੇਲੇ ਦਾ ਅਟੈਕ ਆ ਜੀ, ਇਸ ਵਾਰ ਦੁਬਾਰਾ ਫੇਰ ਚੱਲ ਪਿਆ ਜੀ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਪੱਤੇ ਝੋਨੇ ਦੇ ਬਿਲਕੁਲ ਪੀਲੇ ਰੰਗ ਦੇ ਆ, ਬਰਾਊਨ ਕਲਰ ਦੇ ਹੋਣ ਲੱਗ ਜਾਂਦੇ ਨੇ, ਸੁੱਕਣ ਲੱਗ ਜਾਂਦੇ ਨੇ ਜਿਵੇਂ ਆਪਾਂ ਕਹਿ ਦਿੰਦੇ ਹਾਂ। ਦੇਖਣ ਨੂੰ ਆਪਾਂ ਨੂੰ ਐਂ ਲੱਗਦਾ ਵੀ ਵੈਸੇ ਹੀ ਸੁੱਕਦੇ ਹਨ, ਪਰ ਜਦੋਂ ਵਿੱਚੋਂ ਦੇਖ ਕੇ, ਫਰੋਲ ਕੇ ਦੇਖਦੇ ਹਾਂ ਤਾਂ ਪਤਾ ਲੱਗਦਾ ਗਾ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਹੈਗਾ ਕਿਵੇਂ ਬੂਝਾ ਖਤਮ ਕਰਨ ਦੀ ਤਿਆਰੀ 'ਚ ਹੁਣ ਜਮਾਂ ਤੇਲਾ ਇਹ। ਆਪਾਂ ਕਹਿ ਦਿੰਦੇ ਹਾਂ ਵੀ ਕੁਛ ਨਹੀਂ ਕਰਦਾ ਤੇਲਾ, ਪਰ ਜੀਰੀ ਨੂੰ ਇੱਕਦਮ ਹੀ ਬਿਠਾ ਦਿੰਦਾ ਜੀ ਇਹ। ਮੌਸਮ ਐਤਕੀਂ ਖਰਾਬ ਹੋਣ ਦੇ ਕਾਰਨ ਦਵਾਈਆਂ ਨੇ ਵੀ ਨਹੀਂ ਅਸਰ ਕਰਿਆ ਜੀ ਕੋਈ ਬਹੁਤੀਆਂ ਨੇ। ਦਵਾਈਆਂ ਬਹੁਤ ਮਹਿੰਗੀਆਂ ਤੋਂ ਮਹਿੰਗੀਆਂ ਛਿੜਕਤੀਆਂ ਜੀ ਇਹਦੇ 'ਤੇ ਆਪਾਂ। ਆਹ ਦੇਖੋ, ਤੁਹਾਡੇ ਸਾਹਮਣੇ ਜਿਉਂਦਾ ਬੈਠਾ ਹਾਲੇ। ਸਿਰਫ 10 ਦਿਨ, 10 ਦਿਨ ਹੀ ਹੋਇਆ ਹਾਲੇ ਦਵਾਈ ਛਿੜਕੀ ਨੂੰ। ਪੂਰੀ ਟੌਪ ਦੀ ਦਵਾਈ ਛਿੜਕੀ ਸੀ ਨਾਲੇ। ਆਹ ਦੇਖੋ ਕਿਵੇਂ ਫਿਰਦਾ ਜੀ ਭੱਜਿਆ ਤੇਲਾ। ਭੂਰਾ ਤੇਲਾ ਕਹਿੰਦੇ ਇਹਨੂੰ, ਪੂਰਾ ਗਾ ਇਹ। ਆਹ ਦੇਖੋ ਜੀ ਕਿਵੇਂ ਫਿਰਦਾ ਭੱਜਿਆ। ਸ਼ਾਮ ਦੇ ਟਾਈਮ ਜ਼ਿਆਦਾ ਪਤਾ ਲੱਗਦਾ, ਸ਼ਾਮ ਦੇ ਟਾਈਮ ਦੇਖਿਆ ਕਰੋ ਜ਼ਰੂਰ ਬਾਈ ਤੁਸੀਂ। ਆਹ ਦੇਖੋ ਜੀ, ਹੋਰ ਵੀ ਬੂਝਿਆਂ ਤੇ, ਐ ਨਹੀਂ ਹੈਗਾ ਵੀ ਇੱਕ ਅੱਧੇ ਤੇ ਹੈਗਾ, ਬਹੁਤ ਵਿੱਚ ਵਿੱਚ ਝੋਨੇ ਦੇ ਵਿੱਚ ਦੱਗੀਆਂ ਦੇ ਵਿੱਚ ਜ਼ਿਆਦਾ ਪਿਆ ਵਾ, ਜਿਹੜੀਆਂ ਜ਼ਿਆਦਾ ਜਿੱਥੇ ਯੂਰੀਆ ਪਿਆ ਵਾ ਜਾਂ ਜ਼ਿਆਦਾ ਮੱਲੀਆਂ ਵੀਆਂ ਨੇ ਦੱਗੀਆਂ, ਉਹਦੇ ਵਿੱਚ ਜ਼ਿਆਦਾ ਪਿਆ ਵਾ ਜੀ ਇਹ। ਦੇਖ ਸਕਦੇ ਹੋ ਤੁਸੀਂ, ਪੂਰਾ ਫੁੱਲ ਆ ਜੀ ਤੇਲਾ ਇਸ ਟਾਈਮ। ਕਿਸਾਨ ਭਰਾ ਨੂੰ ਇਹੀ ਅਪੀਲ ਆ ਜੀ, ਆਪਣੇ ਝੋਨੇ ਨੂੰ ਦਵਾਈ ਛਿੜਕਣ ਤੋਂ ਬਾਅਦ ਵੀ ਗੌਰ ਜ਼ਰੂਰ ਰੱਖਿਆ ਕਰੋ। ਇਹ ਨਹੀਂ ਹੈਗਾ ਵੀ ਆਪਾਂ ਦਵਾਈ ਛਿੜਕਤੀ, ਮੁੜ ਕੇ ਖੇਤ ਨਹੀਂ ਜਾਣਾ ਹੈਗਾ, ਵੀ ਆਪੇ ਮਰ ਜੂਗੀ, ਮਰ ਜੂ ਤੇਲਾ ਤੁਲਾ। ਪਰ ਆਹ ਦੇਖੋ, ਤੁਹਾਡੇ ਸਾਹਮਣੇ ਆਈ, ਆਪਾਂ ਗੌਰ ਕਰਦੇ ਰਹਿੰਦੇ ਹਾਂ ਤਾਂ ਪਤਾ ਲੱਗ ਜਾਂਦਾ ਗਾ। ਪੂਰੇ 10 ਦਿਨ ਹੋਏ ਨੇ ਦਵਾਈ ਛਿੜਕੀ ਨੂੰ, ਹਲੇ ਵੀ ਫਿਰਦਾ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।